ਗੁਰੂ ਪਿਆਰਿਓ, ਇਹ ਜੋ ਦੋ ਸੁਨਹਿਰੀ ਨਿਸ਼ਾਨ ਸਾਹਿਬ Sri Darbar Sahib ਅੰਦਰ ਲਹਿਰਾਉਂਦੇ ਹੋਏ ਅਸੀਂ ਦੇਖ ਰਹੇ ਹਾਂ, ਇਸ ਸਥਾਨ ਨੂੰ ਜਾਂ ਇਸ ਡਿਉਢੀ ਨੂੰ ਡਿਉਢੀ ਝੰਡਾ ਬੁੰਗਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਦੋ ਨਿਸ਼ਾਨ ਸਾਹਿਬ ਸਿਰਫ ਨਿਸ਼ਾਨ ਸਾਹਿਬ ਹੀ ਨਹੀਂ, ਬਲਕਿ ਆਪਣੇ ਆਪ ਵਿੱਚ ਇੱਕ ਜਿਉਂਦਾ ਜਾਗਦਾ ਸਿੱਖ ਰਹੁ ਰੀਤਾਂ ਦਾ ਫਲਸਫਾ ਹੈ। ਜੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਪਤਾ ਲੱਗਦਾ ਹੈ ਕਿ Sri Darbar Sahib ਅੰਦਰ ਇਸ ਅਸਥਾਨ ਤੇ ਸਭ ਤੋਂ ਪਹਿਲਾਂ ਜਥੇਦਾਰ ਝੰਡਾ ਸਿੰਘ ਜੀ ਨੇ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਸ ਕਾਰਨ ਇਸ ਸਥਾਨ ਦਾ ਨਾਮ ਝੰਡਾ ਬੁੰਗਾ ਦੇ ਨਾਮ ਨਾਲ ਪ੍ਰਸਿੱਧ ਹੋਇਆ। ਇਤਿਹਾਸਕਾਰ ਲਿਖਦੇ ਹਨ ਕਿ ਇਸ ਤੋਂ ਬਾਅਦ 1755 ਈਸਵੀ ਵਿੱਚ ਦੋ ਉਦਾਸੀ ਸੰਪਰਦਾਈ ਸਾਧੂਆਂ ਨੇ, ਬਾਬਾ ਸੰਤੋਖ ਦਾਸ ਜੀ ਅਤੇ ਬਾਬਾ ਪ੍ਰੀਤਮ ਦਾਸ ਜੀ ਨੇ ਅਕਾਲ ਤਖਤ ਦੇ ਸਾਹਮਣੇ ਦੋ ਨਿਸ਼ਾਨ ਸਾਹਿਬ ਝੁਲਾਏ ਸਨ, ਜੋ ਕਿ 1841 ਵਿੱਚ ਝੱਖੜ ਦੇ ਕਾਰਨ ਡਿੱਗ ਜਾਣ ਨਾਲ ਕਾਫੀ ਨੁਕਸਾਨੇ ਗਏ। ਫਿਰ ਇਸ ਤੋਂ ਕੁਝ ਸਮੇਂ ਬਾਅਦ ਦੋਹਾਂ ਨਿਸ਼ਾਨ ਸਾਹਿਬ ਦੀ ਸੇਵਾ ਮੁੜ ਤੋਂ ਆਰੰਭ ਹੋਈ। ਇਸ ਵਾਰ ਇੱਕ ਨਿਸ਼ਾਨ ਸਾਹਿਬ ਦੀ ਸੇਵਾ ਮਹਾਰਾਜਾ ਸ਼ੇਰ ਸਿੰਘ ਜੀ ਨੇ ਅਤੇ ਦੂਜੇ ਨਿਸ਼ਾਨ ਸਾਹਿਬ ਦੀ ਸੇਵਾ ਸਰਦਾਰ ਦੇਸਾ ਸਿੰਘ ਮਜੀਠੀਆ ਜੀ ਨੇ ਆਪਣੇ ਹੱਥੀਂ ਕਰਵਾਈ। ਇਸ ਵਾਰ ਦੋਹਾਂ ਨਿਸ਼ਾਨ ਸਾਹਿਬ ਨੂੰ ਲੋਹੇ ਦੇ ਉੱਪਰ ਤਾਂਬੇ ਦੇ ਸੁਨਹਿਰੀ ਪੱਤਰਿਆਂ ਨਾਲ ਮੜ੍ਹਿਆ ਗਿਆ ਅਤੇ ਮਜ਼ਬੂਤੀ ਨਾਲ ਦੋਹਾਂ ਨਿਸ਼ਾਨ ਸਾਹਿਬ ਨੂੰ ਸਥਾਪਿਤ ਕੀਤਾ ਗਿਆ। ਸੋ ਇਹ ਤਾਂ ਸੀ ਕੁਝ ਇਤਿਹਾਸ ਤੋਂ ਜਾਣਕਾਰੀ। ਆਓ ਹੁਣ ਥੋੜ੍ਹਾ ਜਿਹਾ ਇਹਨਾਂ ਦੇ ਫਲਸਫੇ ਬਾਰੇ ਵੀ ਜਾਣ ਲਈਏ। ਗੁਰੂ ਪਿਆਰੋ, ਇਹਨਾਂ ਦੋਹਾਂ ਨਿਸ਼ਾਨ ਸਾਹਿਬ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇੱਕ ਨਿਸ਼ਾਨ ਸਾਹਿਬ ਦੂਸਰੇ ਤੋਂ ਉੱਚਾ ਹੈ। ਜਿਹੜਾ ਨਿਸ਼ਾਨ ਸਾਹਿਬ ਤਾਂ Sri Darbar Sahib ਵਾਲੇ ਪਾਸੇ ਦਾ ਹੈ, ਉਹ ਉੱਚਾ ਹੈ, ਉਹ Sri Darbar Sahib ਦੀ ਪ੍ਰਤੀਨਿਧਤਾ ਕਰਦਾ ਹੈ। ਇਹ ਤਕਰੀਬਨ ਧਰਤੀ ਤੋਂ 107 ਫੁੱਟ ਉੱਚਾ ਹੈ। ਅਤੇ ਦੂਸਰਾ ਜੋ ਅਕਾਲ ਤਖਤ ਸਾਹਿਬ ਵੱਲ ਹੈ, ਇਹ ਨੀਵਾਂ ਹੈ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੀ ਨੁਮਾਇੰਦਗੀ ਕਰਦਾ ਹੈ, ਜੋ ਧਰਤੀ ਤੋਂ ਤਕਰੀਬਨ 105 ਫੁੱਟ ਉੱਚਾ ਹੈ। ਭਾਵ ਇੱਕ ਨਿਸ਼ਾਨ ਸਾਹਿਬ ਪੀਰੀ ਦਾ ਸੂਚਕ ਹੈ ਅਤੇ ਦੂਜਾ ਮੀਰੀ ਦਾ। ਸੋ ਪੀਰੀ ਵਾਲਾ ਭਾਵ ਭਗਤੀ ਵਾਲਾ ਨਿਸ਼ਾਨ ਸਾਹਿਬ ਮੀਰੀ ਭਾਵ ਬਾਦਸ਼ਾਹਤ ਦੇ ਨਿਸ਼ਾਨ ਸਾਹਿਬ ਤੋਂ ਉੱਚਾ ਹੈ। ਅਤੇ ਇਸ ਤੋਂ ਵੀ ਵੱਡੀ ਕਮਾਲ ਦੀ ਗੱਲ ਇਹ ਹੈ ਕਿ ਜਦ ਤੁਸੀਂ ਇਹਨਾਂ ਨਿਸ਼ਾਨ ਸਾਹਿਬ ਦੇ ਬਿਲਕੁਲ ਵਿਚਕਾਰ ਦੇਖੋਗੇ ਤਾਂ ਦੋਨੋਂ ਨਿਸ਼ਾਨ ਸਾਹਿਬ ਵਿਚਕਾਰੋਂ ਇੱਕ ਦੂਜੇ ਨਾਲ ਜੁੜੇ ਹੋਏ ਮਿਲਣਗੇ। ਇਹਨਾਂ ਦੇ ਜੁੜੇ ਹੋਣ ਪਿੱਛੇ ਦੇ ਫਲਸਫੇ ਬਾਰੇ ਵੀ ਖੋਜਕਾਰ ਲਿਖਦੇ ਹਨ ਕਿ ਦੋਹਾਂ ਦੇ ਜੁੜੇ ਹੋਣ ਤੋਂ ਪਤਾ ਲੱਗਦਾ ਹੈ ਕਿ Sri Darbar Sahib ਅੰਦਰ ਭਗਤੀ ਅਤੇ ਸ਼ਕਤੀ ਦਾ ਸੁਮੇਲ ਹੈ। ਇੱਥੇ ਦੋ ਵੱਡਮੁੱਲੇ ਸਿੱਖ ਸਿਧਾਂਤਾਂ ਦੀ ਆਪਸੀ ਸਾਂਝ ਹੈ। ਪਰ ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਭਗਤੀ ਨੂੰ ਸ਼ਕਤੀ ਨਾਲੋਂ ਉੱਚਾ ਰੱਖਿਆ ਗਿਆ ਹੈ, ਕਿਉਂਕਿ ਸ਼ਕਤੀ ਵੀ ਉਦੋਂ ਹੀ ਕਾਰਗਰ ਸਿੱਧ ਹੁੰਦੀ ਹੈ ਜਦ ਨਾਲ ਭਗਤੀ ਹੋਵੇ। ਇਸ ਲਈ ਜੋ Sri Darbar Sahib ਵਾਲੇ ਪਾਸੇ ਦਾ ਨਿਸ਼ਾਨ ਸਾਹਿਬ ਹੈ, ਪੀਰੀ ਦਾ ਨਿਸ਼ਾਨ ਸਾਹਿਬ, ਉਹ ਉੱਚਾ ਹੈ। ਅਤੇ ਇੰਨਾ ਹੀ ਨਹੀਂ, ਜੇ ਤੁਸੀਂ ਥੋੜਾ ਹੋਰ ਧਿਆਨ ਨਾਲ ਦੇਖੋ ਤਾਂ ਜਿੱਥੋਂ ਦੋਵੇਂ ਨਿਸ਼ਾਨ ਸਾਹਿਬ ਜੁੜੇ ਹੋਏ ਹਨ, ਉੱਥੇ ਬਿਲਕੁਲ ਵਿਚਕਾਰ ਇੱਕ ਖੰਡਾ ਬਣਿਆ ਹੋਇਆ ਹੈ। ਪਰ ਇਸ ਖੰਡੇ ਦੇ ਵਿਚਕਾਰ ਇੱਕ ਓੰਕਾਰ ਉਕਰਿਆ ਹੈ। ਇਹਨਾਂ ਦੋਹਾਂ ਦੇ ਸੁਮੇਲ ਨੂੰ ਦੇਖ ਕੇ ਮਨ ਆਨੰਦ ਨਾਲ ਭਰ ਜਾਂਦਾ ਹੈ ਕਿ ਇਹਨਾਂ ਦੋਹਾਂ ਦੀ ਕੈਹੀ ਗੂੜ੍ਹੀ ਸਾਂਝ ਹੈ। ਇਸ ਦਰਬਾਰ ਅੰਦਰ ਭਗਤੀ ਤੇ ਸ਼ਕਤੀ ਦੀ, ਮੀਰੀ ਤੇ ਪੀਰੀ ਦੀ ਕਿੰਨੀ ਸੋਹਣੀ ਤਸਵੀਰ ਉਭਰੀ ਹੋਈ ਹੈ। ਇਹ ਦੋਵੇਂ ਨਿਸ਼ਾਨ ਸਾਹਿਬ ਇੱਕ ਦੂਜੇ ਨਾਲ ਗਲਵੱਕੜੀ ਪਾਏ ਮੀਰੀ ਪੀਰੀ ਦੇ ਸੁਮੇਲ ਦਾ ਸੁਨੇਹਾ ਦੇ ਰਹੇ ਹਨ। ਇਹ ਦੋਨੋਂ ਨਿਸ਼ਾਨ ਸਾਹਿਬ ਦੇਖਣ ਨੂੰ ਭਾਵੇਂ ਇੱਕੋ ਜਿਹੇ ਲੱਗਣ, ਪਰ ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਪੀਰੀ ਵਾਲਾ ਨਿਸ਼ਾਨ ਸਾਹਿਬ 1.5 ਤੋਂ 2 ਫੁੱਟ ਉੱਚਾ ਹੈ ਅਤੇ ਇਹ ਨਿਸ਼ਾਨ ਸਾਹਿਬ Sri Darbar Sahib ਵਾਲੇ ਪਾਸੇ ਦਾ ਹੈ। ਹੁਣ ਗੁਰੂ ਪਿਆਰੋ, ਸੰਖੇਪ 'ਚ ਇਹ ਵੀ ਜਾਣਦੇ ਹਾਂ ਕਿ ਮੀਰੀ ਤੇ ਪੀਰੀ ਇਹਨਾਂ ਦੋਹਾਂ ਸ਼ਬਦਾਂ ਦੇ ਅਰਥ ਕੀ ਹਨ। ਗੁਰੂ ਪਿਆਰੋ, ਮੀਰੀ ਪੀਰੀ ਅਸਲ 'ਚ ਇਹ ਦੋਵੇਂ ਸ਼ਬਦ ਫਾਰਸੀ ਦੇ ਸ਼ਬਦ ਹਨ। ਮੀਰੀ ਦਾ ਸੰਬੰਧ ਮੀਰ ਨਾਲ ਹੈ, ਜੋ ਅਰਬੀ ਦੇ ਅਮੀਰ ਦਾ ਛੋਟਾ ਰੂਪ ਹੈ। ਸੋ ਮੀਰ ਦਾ ਅਰਥ ਹੈ ਬਾਦਸ਼ਾਹ ਜਾਂ ਸਰਦਾਰ ਅਤੇ ਮੀਰੀ ਦਾ ਅਰਥ ਬਣਿਆ ਬਾਦਸ਼ਾਹਤ ਜਾਂ ਸਰਦਾਰੀ। ਇੰਜ ਹੀ ਪੀਰੀ ਦਾ ਸੰਬੰਧ ਫਾਰਸੀ ਦੇ ਸ਼ਬਦ ਪੀਰ ਤੋਂ ਹੈ, ਜਿਸ ਦਾ ਅਰਥ ਹੈ ਧਾਰਮਿਕ ਆਗੂ ਜਾਂ ਗੁਰੂ। ਸੋ ਪੀਰੀ ਤੋਂ ਭਾਵ ਹੈ ਧਾਰਮਿਕ ਅਧਿਕਾਰ ਜਾਂ ਗੁਰਤਾ। ਸੋ ਗੁਰੂ ਪਿਆਰੋ, ਅਕਾਲ ਬੁੰਗੇ ਭਾਵ ਅਕਾਲ ਤਖਤ ਦੇ ਨਾਲ ਲੱਗੇ ਇਹ ਦੋ ਨਿਸ਼ਾਨ ਸਾਹਿਬ ਇੱਕ ਬਾਦਸ਼ਾਹਤ ਦਾ ਅਤੇ ਦੂਸਰਾ ਧਾਰਮਿਕਤਾ ਦਾ ਸੁਨੇਹਾ ਦਿੰਦਾ ਹੈ, ਜਾਂ ਇੰਜ ਕਹਿ ਲਓ ਕਿ ਇੱਕ ਭਗਤੀ ਦਾ ਅਤੇ ਇੱਕ ਸ਼ਕਤੀ ਦਾ ਸੁਨੇਹਾ ਦਿੰਦਾ ਹੈ। ਭਗਤੀ ਵਾਲਾ ਨਿਸ਼ਾਨ ਸਾਹਿਬ ਉੱਚਾ ਰੱਖ ਕੇ ਸ਼ਕਤੀ ਨੂੰ ਭਗਤੀ ਦੇ ਅਧੀਨ ਕਰ ਦਿੱਤਾ ਹੋਇਆ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਜੋਸ਼ ਨਾਲ ਹੋਸ਼ ਜ਼ਰੂਰੀ ਹੈ, ਇੰਜ ਜਿੱਥੇ ਸੁਨੇਹਾ ਹੈ ਕਿ ਸ਼ਕਤੀ ਨਾਲ, ਬਾਦਸ਼ਾਹਤ ਨਾਲ, ਰਾਜ ਨਾਲ ਭਗਤੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਵਿੱਚ ਜਿੱਥੇ ਭਗਤੀ ਕੀਤੀ, ਦੁਨੀਆ ਨੂੰ ਅਕਾਲ ਪੁਰਖ ਨਾਲ ਜੋੜਿਆ, ਉੱਥੇ ਆਪਣੇ ਹੱਕਾਂ ਨਾਲ ਲੜਨ ਲਈ ਸਿੱਖਾਂ ਨੂੰ ਸ਼ਕਤੀ ਨਾਲ ਵੀ ਜੋੜਿਆ। ਉਹਨਾਂ ਨੂੰ ਆਤਮ ਨਿਰਭਰ ਬਣਾਇਆ, ਆਤਮਿਕ ਪੱਖੋਂ ਵੀ, ਸਰੀਰਕ ਪੱਖੋਂ ਵੀ। ਗੁਰੂ ਸਾਹਿਬ ਨੇ ਬਰਾਬਰਤਾ ਦਾ ਸੁਨੇਹਾ ਦਿੰਦੇ ਹੋਏ ਘੋੜੇ ਰੱਖਣ ਦੀ ਖੁੱਲ੍ਹ ਦਿੱਤੀ, ਦਸਤਾਰ ਸਜਾਉਣ ਦੀ, ਨਗਾਰੇ ਵਜਾਉਣ ਦੀ, ਨਿਸ਼ਾਨ ਚਲਾਉਣ ਦੀ, ਕਿਲੇ ਬਣਾਉਣ ਦੀ ਖੁੱਲ੍ਹ ਦਿੱਤੀ, ਪਰ ਨਾਲ ਹੀ ਸਮਝਾਇਆ ਕਿ ਭਗਤੀ ਨੂੰ, ਗੁਰਬਾਣੀ ਨੂੰ ਸਦਾ ਉੱਚਾ ਰੱਖਣਾ ਹੈ, ਉਸ ਨੂੰ ਪਹਿਲੇ ਨੰਬਰ ਤੇ ਰੱਖਣਾ ਹੈ, ਕਿਉਂਕਿ ਜਦ ਮਨ 'ਚ ਗੁਰਬਾਣੀ ਹੋਵੇ ਉਦੋਂ ਹੱਥ 'ਚ ਫੜੀ ਕਿਰਪਾਨ ਵੀ ਕਿਰਪਾ ਕਰਦੀ ਹੈ, ਜ਼ੁਲਮ ਨਹੀਂ। ਸੋ ਇਹ ਸੀ ਡਿਉੜੀ ਝੰਡਾ ਬੁੰਗਾ ਸਾਹਿਬ ਬਾਰੇ ਸੰਖੇਪ ਜਾਣਕਾਰੀ, ਇਹਨਾਂ ਦੋ ਨਿਸ਼ਾਨ ਸਾਹਿਬਾਂ ਬਾਰੇ ਸੰਖੇਪ ਜਾਣਕਾਰੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।